ਲੋ ਜੀ, ਸਕੂਟਰ ਹੋ ਗਿਆ, ਮੋਟਰ ਵੀ ਕਰਤੀ ਫਿੱਟ, ਬੈਟਰੀਆਂ ਦੇ ਬਾਕਸ ਬਣ ਗਏ ਵਾ, ਫਿੱਟ ਕਰਦੇ ਆ, ਦਿਖਾਉਣਾ ਤੁਹਾਨੂੰ। ਵਾਇਰਿੰਗ ਸਾਰੀ ਹੋ ਗਈ, ਸ਼ੀਲਡਾਂ ਸ਼ੂਲਡਾਂ ਸਾਰੀਆਂ ਫਿੱਟ ਕਰਤੀਆਂ, ਚੱਲਦਾ ਕਰਕੇ ਦਿਖਾਉਣਾ ਤੁਹਾਨੂੰ। ਮੀਟਰ ਲਗਾਤਾ, ਲਾਈਟ ਵੀ ਲੱਗ ਗਈ ਫਰੰਟ ਵਾਲੀ। ਬਸ ਹੁਣ ਇੱਕ ਪੈਪ ਲਿਆ ਕੇ ਥੋੜ੍ਹਾ ਜਿਹਾ ਆਪਾਂ ਸਟੈਂਡ ਵੀ ਬੜਾ ਕਰਾਉਣਾ। ਲਓ ਜੀ, ਜਿਵੇਂ ਤੁਹਾਨੂੰ ਪਤਾ ਹੀ ਆ, ਸਕੂਟਰ ਆਪਾਂ ਬੈਟਰੀ 'ਤੇ ਕਰ ਰਹੇ ਹਾਂ, ਇਹਦੀ ਕਰ ਰਹੇ ਹਾਂ ਵਾਇਰਿੰਗ, ਮੋਟਰ ਮੋਟਰ ਸਾਰਾ ਕੁਝ, ਲਾਈਟਾਂ ਲੂਟਾਂ ਫਿੱਟ ਹੋ ਗਈਆਂ। ਇਹਦੀ ਮੋਟਰ ਫਿੱਟ ਹੋ ਗਈ ਆ, ਬੈਟਰੀਆਂ ਟੈਂਪਰੇਰੀ ਰੱਖੀਆਂ ਇਹਦੀਆਂ ਆਉਣਗੀਆਂ। ਸਾਰਾ ਕੁਛ ਆਪਾਂ ਜਿਹੜਾ ਜੈਨੂਅਨ ਕੀਤਾ ਇਹਦਾ, ਨਵੀਂ ਮੋਟਰ, ਨਵੇਂ ਟਾਇਰ ਲਾਤੇ। ਫਰੰਟ 'ਤੇ ਹੋ ਰਹੀ ਇਹਦੀ ਵਾਇਰ। ਮੀਟਰ ਆਪਾਂ ਉਹਦਾ ਲਾਇਆ, ਵੈਸੇ ਤਾਂ ਇਹ ਲੱਗ ਨਹੀਂ ਸੈਟਿੰਗ ਬੈਠ ਨਹੀਂ ਰਹੀ, ਇਹਨੂੰ ਕਰਕੇ ਨਾ ਵਧੀਆ ਤਰੀਕੇ ਨਾਲ ਲਾਵਾਂਗੇ, ਨਹੀਂ ਇਹਦੀ ਡਿੱਗੀ ਲਾਉਣੀ ਆ, ਡਿੱਗੀ 'ਤੇ ਲਾਵਾਂਗੇ। ਸੀਟ ਸੂਟ ਕੱਸਤੀ, ਮੂਹਰੇ ਵੀ ਟਾਇਰ ਨਵਾਂ, ਇਹਦਾ ਕਲਿੱਪ ਰਹਿ ਗਿਆ, ਲਿਆ ਕੇ ਲਾਵਾਂਗੇ ਬਸ। ਹੁਣ ਸਾਰਾ ਕੰਪਲੀਟ ਆ ਉਹ ਤੋਂ ਬਾਅਦ ਸਕੂਟਰ। ਲੁੱਕ ਚੈੱਕ ਕਰੋ, ਦੋਨੀ ਸਟੈਂਡ ਨਵੇਂ ਲਾਤੇ, ਟੇਢਾ ਸਟੈਂਡ ਲਾਤਾ, ਮੈਟਿੰਗ ਮੂਟਿੰਗ। ਬਸ ਇੱਕ ਇਹਦੇ ਨਾ ਹੁਣ ਆ ਰਹਿ ਗਿਆ, ਚਾਰਜਰ ਵਾਲਾ ਪੁਆਇੰਟ ਰਹਿ ਗਿਆ, ਇਹ ਵੀ ਆਪਾਂ ਫਿੱਟ ਕਰਦੇ ਹਾਂ ਬਸ। ਇਹ ਕਟਿੰਗ ਕਰਨੀ ਪਊਗੀ ਥੋੜ੍ਹੀ ਬੋਡੀ ਦੀ, ਉਰੋਂ ਆਪਾਂ ਨੂੰ ਇਹਦਾ ਵੀ ਆਪਾਂ ਉਰੇ ਆਪਸ਼ਨ ਦੇਵਾਂਗੇ ਸੈਂਟਰ ਦੇ ਵਿੱਚ, ਪਾਣੀ ਪੂਣੀ ਉਰੇ ਪੈਣਾ ਨਹੀਂ ਇਹਦੇ ਵਿੱਚ। ਅਤੇ ਲੋਕ ਆ ਜਿਹੜਾ ਆਪਾਂ ਇਹਦਾ ਜੈਨੂਅਨ ਸਕੂਟਰ ਦਾ ਹੀ ਰੱਖਾਂਗੇ, ਉਹਦੇ ਵਿੱਚ ਹੀ ਆਪਾਂ ਸੈਟਿੰਗ ਕਰਤੀ, ਨਵਾਂ ਲੋਕ ਲਾਇਆ, ਰੇਸ ਵਾਲਾ ਮੁੱਠਾ ਆਪਾਂ ਫਿੱਟ ਕਰਤਾ ਇਹਦੇ। ਜੈਨੂਅਨ ਜੈਨੂਅਨ ਕੰਮ ਕੀਤਾ ਜੈਨੂਅਨ। ਆ ਦੇਖੋ, ਗੇਅਰ, ਰਿਵਰਸ, ਫਰੰਟ। ਆਹ ਰਹਿ ਗਿਆ ਸੀਗਾ ਕਲਰ ਹੋਣ ਤੋਂ, ਆਪਾਂ ਬਾਅਦ ਚੋਂ ਕਰਾਵਾਂਗੇ। ਇੱਕ ਜਿਹੜਾ ਟੱਕ ਲੱਗ ਗਿਆ ਸੀਗਾ, ਇਹਦੇ ਕਰਾਵਾਂਗੇ। ਬਾਕੀ ਓਕੇ ਆ, ਹੁਣ ਚੱਲਦਾ ਸਕੂਟਰ। ਇਹ ਤੋਂ ਬਾਅਦ ਆਪਾਂ ਬਸ ਵਾਇਰਿੰਗ ਕਰਨੀ ਆ, ਲਾਈਟਾਂ ਲੂਟਾਂ ਹੋ ਗਈਆਂ, ਜਿਵੇਂ ਇੰਡੀਕੇਟਰ ਵਗੈਰਾ ਹੋ ਗਏ, ਉਹਨਾਂ ਦੀ ਰਹਿ ਗਈ ਹੋਰਨ ਵਗੈਰਾ ਦੀ। ਪਿੱਛੇ ਵਾਲੇ ਇੰਡੀਕੇਟਰ ਚੱਲਦੇ ਕਰਨੇ ਆ, ਮੂਹਰੇ ਇੰਡੀਕੇਟਰ ਸਾਰੇ। ਲੁੱਕ ਚੈੱਕ ਕਰੋ ਤੁਸੀਂ ਬਸ।
ਲੋ ਜੀ, ਵਾਇਰਿੰਗ ਕਰਤੀ ਆਪਾਂ ਇਹਦੀ ਤੇ ਮੀਟਰ ਮੂਟਰ ਦੀ ਕਰਤੀ। ਇੱਧਰੋਂ ਜਿਹੜੀ ਬੈਕ ਤੋਂ ਆਉਂਦੀ ਹੈਗੀ ਗੇਅਰਾਂ ਦੀ ਤੇ ਬੈਕ ਗੇਅਰ ਦੀ, ਉਹ ਹੋ ਗਈ। ਬਸ ਹੁਣ ਸਿਰਫ ਲਾਈਟਾਂ ਦੀ ਰਹਿ ਗਈ। ਚਾਰੇ ਇੰਡੀਕੇਟਰ, ਫਰੰਟ ਵਾਲੀ ਲਾਈਟ, ਲੋਕ ਫਿੱਟ ਕਰ ਰਿਹਾ। ਲੋਕ ਜੈਨੂਅਨ ਹੀ ਹੋ ਗਿਆ ਤੇ ਮੀਟਰ ਚੱਲ ਪਿਆ। ਰੇਸ ਰੂਸ ਸਾਰਾ ਕੁਛ ਇਹਦਾ ਓਕੇ ਹੋ ਗਿਆ। ਰੇਸ ਵੀ ਚੱਲ ਗਈ ਤੇ ਇੰਡੀਕੇਟਰ ਸਾਰੀ ਕਰਤੀ। ਤੇ ਆ ਦੇਖੋ, ਸੈਂਸਰ ਲੋਕ ਚੱਲਣ ਲੱਗ ਗਿਆ। ਚੱਲ ਪਿਆ। ਉਰੇ ਆਪਾਂ ਇਹਦੀ ਰੱਖੀ ਐਮ ਸੀ, ਸਾਰੀ ਪਾਵਰ ਕੱਟ, ਵਾਇਰਿੰਗ ਹੋ ਗਈ। ਬਾਅਦ 'ਚੋਂ ਜਦੋਂ ਫਾਈਨਲ ਆਪਾਂ ਬੈਟਰੀਆਂ ਰੱਖਾਂਗੇ, ਉਦੋਂ ਕਰਾਂਗੇ। ਫਿਲਹਾਲ ਦੀ ਬਸ ਆਪਾਂ ਹੁਣ ਇਹਨੂੰ ਫਿੱਟ ਕਰਨਾ ਤੇ ਇਹਦੀ ਲਾਈਟਾਂ ਦੀ ਕਰਾਵਾਂਗੇ ਵਾਇਰਿੰਗ, ਰੇਸ ਰੂਸ ਵਾਲਾ ਸਾਰਾ ਕੁਝ ਫਿਟਿੰਗ। ਹੁਣ ਇਹਦਾ ਆਪਾਂ ਲਾਉਣਾ ਬ੍ਰੇਕ। ਬ੍ਰੇਕ ਦੀ ਆਪਾਂ ਫਿਟਿੰਗ ਕਰਤੀ ਤੇ ਹੁਣ ਬਸ ਆਪਾਂ ਇਹਦੇ ਲੀਵਰ ਲਾ ਕੇ ਤੇ ਉਹ ਤੋਂ ਬਾਅਦ ਫਿੱਟ ਕਰ ਦਾਂਗੇ। ਤਾਰ ਪਾ ਕੇ ਨਾ, ਲੀਵਰ ਪਾ ਕੇ ਫਿਟਿੰਗ ਹੋ ਜਾਣੀ ਆ। ਦਿਖਾਉਣਾ ਤੁਹਾਨੂੰ ਫਿਰ, ਚਲਾਵਾਂਗੇ ਥੋੜ੍ਹਾ ਮੋਟਾ, ਕਿਉਂਕਿ ਲੋਕ ਲੋਕ ਸਾਰੀ ਤਾਰਾਂ ਅੰਦਰ ਆਪਾਂ ਬੰਨ੍ਹ ਕੇ ਜੇ ਕਰਦੇ ਹਾਂ।